ਕੋਣ ਨਦੀਆਣਾ ਵੈਸ ਤੋਂ ਜਿਹੜੀ ਜਿਮਨੀ ਚੋਣ ਆ ਰਹੀ ਹੈ ਉਹਦੇ ਵਿੱਚ ਜਿਹੜਾ ਆਮ ਆਦਮੀ ਪਾਰਟੀ ਨੇ ਕੈਂਡੀਡੇਟ ਅਨਾਉਂਸ ਕੀਤਾ ਸੰਜੀਵ ਕਰੋੜਾ ਇਹ ਉਹ ਕੈਂਡੀਡੇਟ ਹੈ ਪਹਿਲਾ ਜਿਹਨੂੰ ਬਿਨਾਂ ਕਿਸੇ ਯੋਗਤਾ ਦੇ ਬਿਨਾਂ ਕਿਸੇ ਦੇਨ ਦੇ ਦਿੱਲੀ ਬੈਠੇ ਨੂੰ ਰਾਜ ਸਭਾ ਦਾ ਮੈਂਬਰ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਅਲ ਬਣਾਇਆ ਸੀ ਔਰ ਔੜਾ ਦਾ ਹੋਰ ਗੱਲ ਦਾ ਪਿਆ ਸੀ ਕਿ ਬੜਾ ਵੱਡਾ ਇੱਥੇ ਪਿੱਛੇ ਕ腐ਸ਼ਨ ਹੋਈ ਹੈ। ਅਰ ਜਦੋਂ ਦੇ ਇਹ ਬਣਿਆ ਇਹ ਬਣਿਆ ਜਾਂ ਇਹਦੇ ਨਾਲ ਕੁਝ ਹੋਰ ਪੈਸੇ ਵਾਲੇ ਲੋਕੀ ਬਣੇ ਸੀ। ਇੱਕ ਵੀ ਮੁੱਦਾ ਇਹਨਾਂ ਕਦੇ ਪੰਜਾਬ ਦੇ ਹਿੱਤ ਦਾ ਨਹੀਂ ਚੁੱਕਿਆ। ਇਹਨਾਂ ਨੂੰ ਕਹੋ ਕਿ ਦੱਸ ਦਿਨ ਕਿ ਕੋਈ ਆਵਾਜ਼ ਇਹਨਾਂ ਨੇ ਕਦੀ ਪੰਜਾਬ ਵਾਸਤੇ ਉਠਾਈ ਹੋਵੇ। ਤੇ ਹੁਣ ਲੁਧਿਆਣੇ ਦੇ ਵਿੱਚ ਜਿਹੜੀ ਹੈ ਸੀਟ ਖਾਲੀ ਹੋਈ ਹੈ ਉੱਥੇ ਫਿਰ ਕੈਂਡੀਡੇਟ ਲਾਣੇ ਆ। ਕੇਂਦਰੀ ਵਾਗ ਦੋ ਨਿਸ਼ਾਨੇ ਕਰਨੇ ਚਾਹੁੰਦਾ। ਇੱਕ ਤਾਂ ਪੈਸੇ ਵਾਲੇ ਲੋਕ ਹੈ। ਜਿਹੜੇ ਕਹਿੰਦੇ ਸੀ ਆਮ ਆਦਮੀ ਦਾ ਹੁਣ ਕੰਮ ਹੀ ਖਤਮ ਹੋ ਗਿਆ ਉੱਥੇ ਜਿਹੜੇ ਕਿਸੇ ਆਮ ਪਾਰਟੀ ਦੇ ਵਰਕਰ ਨੂੰ ਜਿਹੜੀ ਟਿਕਟ ਦੇਣੀ ਸੀ ਜਾਂ ਜਿਹੜਾ ਇਹਨਾਂ ਦਾ ਬੰਦਾ ਚਲਾ ਗਿਆ ਜਿਹੜਾ ਜ਼ਿੰਦਗੀ ਵਿੱਚ ਵਿੱਚ ਆਧਵ ਚਾਲੇ ਉਮਰ ਦੇ ਵਿੱਚ ਜਾਂ ਕਿਤੇ ਉਹਦੇ ਪਰਿਵਾਰ ਨੂੰ ਦੇਣੀ ਸੀ ਇਹ ਚੀਜ਼ਾਂ ਛੱਡ ਕੇ ਫਿਰ ਪੈਸੇ ਵਾਲੇ ਨੂੰ ਜਿਹਨੂੰ ਪਹਿਲੇ ਰਾਜ ਸਭਾ ਦਿੱਤੀ ਹੋਈਆਂ ਉਹਨੂੰ ਲੈ ਆ ਕੇ ਹੁਣ ਲੁਧਿਆਣੇ ਇੱਥੇ ਖੜਾ ਕੀਤਾ ਗਿਆ ਦੂਜਾ ਕੇਜਰੀਆ ਸਮਝਾ ਹੁਣ ਆਪੀ ਇਹ ਜਿੱਤ ਜੂਗਾ ਜਾਂ ਧੱਕੇ ਸੇ ਹੀ ਕਰਕੇ ਇੱਥੇ ਕਬਜ਼ਾ ਕਰ ਲਾਂਗੇ ਤੇ ਮੈਂ ਰਾਜ ਸਭਾ ਚ ਜੀ ਥਾਂ ਤੇ ਚਲਾ ਜਾਊਗਾ ਇਹ ਜਿਹੜੇ ਮਨਸੂਬੇ ਆ ਇਹ ਸਾਡੇ ਪੰਜਾਬ ਦੇ ਲੋਕਾਂ ਨੂੰ ਇਹਨਾਂ ਦੇ ਪੂਰੀ ਤਰ੍ਹਾਂ ਫੇਰ ਕਰਨੇ ਚਾਹੀਦੇ ਇਹ ਪੰਜਾਬ ਦੇ ਉੱਤੇ ਕਬਜ਼ੇ ਜਿਹੜੇ ਆ ਕੰਬੀਆਂ ਕੋਸ਼ਾ ਨੇ ਪਹਿਲਾਂ ਹੀ ਸਾਡੀ ਸਰਕਾਰ ਤਾਂ ਦਿੱਲੀੋਂ ਚੱਲਦੀ ਪਈ ਐ ਤੇ ਹੁਣ ਕੇਜਰੀਵਾਲ ਰਾਜ ਸਭਾ ਦਾ ਮੈਂਬਰ ਵੀ ਲੈਣ ਦੇ ਸੁਪਨੇ ਜਿਹੜਾ ਲੈਣ ਲੱਗ ਪਿਆ ਇਸ ਕਰਕੇ ਇਕੱਠੇ ਹੋ ਕੇ ਪੰਜਾਬੀਆਂ ਨੂੰ ਤੇ ਇਹਨਾਂ ਨੂੰ ਰਸਤਾ ਜਿਹੜਾ ਉਹ ਦਫੜਾ ਸਕੋਨ ਨਿਆਣਾ ਵੈਸ ਤੋਂ ਜਿਹੜੀ ਜਿਮਨੀਚੋਂ ਆ ਰਹੀ ਹੈ ਉਹਦੇ ਵਿੱਚ ਜਿਹੜਾ ਆਮ ਆਦਮੀ ਪਾਰਟੀ ਨੇ ਕੈਂਡੀਡੇਟ ਅਨਾਉਂਸ ਕੀਤਾ ਹੈ ਸੰਜੀਵ ਕਰੋੜਾ ਇਹ ਉਹ ਕੈਂਡੀਡੇਟ ਹੈ ਪਹਿਲਾ ਜਿਹਨੂੰ ਬਿਨਾ ਕਿਸੇ ਯੋਗਤਾ ਦੇ ਬਿਨਾ ਕਿਸੇ ਦੇਣ ਦੇ ਦਿੱਲੀ ਬੈਠੇ ਨੂੰ ਰਾਜ ਸਭਾ ਦਾ ਮੈਂਬਰ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀ ਹਲਕਾ ਹੈ ਔਰ ਔੜਾ ਦਾ ਹੋਰ ਗੱਲ ਦਾ ਪਿਆ ਸੀ ਕਿ ਬੜਾ ਵੱਡਾ ਜਿਹਦੇ ਪਿੱਛੇ ਕ腐ਸ਼ਨ ਹੋਈ ਹੈ ਅਰ ਜਦੋਂ ਦੇ ਇਹ ਬਣਿਆ ਇਹ ਬਣਿਆ ਜਾਂ ਇਹਦੇ ਨਾਲ ਕੁਝ ਹੋਰ ਪੈਸੇ ਵਾਲੇ ਲੋਕੀ ਬਣੇ ਸੀ ਇੱਕ ਵੀ ਮੁੱਦਾ ਇਹਨਾਂ ਕਦੇ ਪੰਜਾਬ ਦੇ ਹਿੱਤ ਦਾ ਨਹੀਂ ਚੁੱਕਿਆ ਇਹਨਾਂ ਨੂੰ ਕਹੋ ਕਿ ਦੱਸ ਦਿਨ ਕਿ ਕੋਈ ਆਵਾਜ਼ ਇਹਨਾਂ ਨੇ ਕਦੀ ਪੰਜਾਬ ਵਾਸਤੇ ਉਠਾਈ ਹੋਏ ਤੇ ਹੁਣ ਲੁਧਿਆਣੇ ਦੇ ਵਿੱਚ ਜਿਹੜੀ ਹੈ ਸੀਟ ਖਾਲੀ ਹੋਈ ਹੈ ਉੱਥੇ ਫਿਰ ਕੈਂਡੀਡੇਟ ਲਾਣੇ ਕੇਂਦਰੀ ਬਲ ਦੋ ਨਿਸ਼ਾਨੇ ਕਰਨੇ ਚਾਹੁੰਦਾ ਇੱਕ ਤਾਂ ਪੈਸੇ ਵਾਲੇ ਲੋਕ ਹੈ ਜਿਹੜੇ ਕਹਿੰਦੇ ਸੀ ਆਮ ਆਦਮੀ ਦਾ ਹੁਣ ਕੰਮ ਹੀ ਖਤਮ ਹੋ ਗਿਆ ਉੱਤੇ ਜਿਹੜੇ ਕਿਸੇ ਆਮ ਪਾਰਟੀ ਦੇ ਵਰਕਰ ਨੂੰ ਜਿਹੜੀ ਟਿਕਟ ਦੇਣੀ ਸੀ ਜਾਂ ਜਿਹੜਾ ਇਹਨਾਂ ਦਾ ਬੰਦਾ ਚਲਾ ਗਿਆ ਜਿਹੜਾ ਜ਼ਿੰਦਗੀ ਵਿੱਚ ਵਿੱਚ ਆਧਵਚਾਲੇ ਉਮਰ ਦੇ ਵਿੱਚ ਜਾਂ ਕਿਤੇ ਉਹਦੇ ਪਰਿਵਾਰ ਨੂੰ ਦੇਣੀ ਸੀ ਇਹ ਚੀਜ਼ਾਂ ਛੱਡ ਕੇ ਤੇ ਫਿਰ ਪੈਸੇ ਵਾਲੇ ਨੂੰ ਜਿਹਨੂੰ ਪਹਿਲੇ ਰਾਜ ਸਭਾ ਦਿੱਤੀ ਹੋਈ ਹੈ ਉਹਨੂੰ ਲੈ ਆ ਕੇ ਹੁਣ ਲੁਧਿਆਣੇ ਇੱਥੇ ਖੜਾ ਕੀਤਾ ਗਿਆ ਦੂਜਾ ਕੇਜਰੀਆ ਸਮਝਾਉਣਾ ਵੀ ਇਹ ਜਿੱਤ ਜੂਗਾ ਜਾਂ ਧੱਕੇ ਸੇ ਹੀ ਕਰਕੇ ਇੱਥੇ ਕਬਜ਼ਾ ਕਰ ਲਾਂਗੇ ਤੇ ਮੈਂ ਰਾਜ ਸਭਾ ਚ ਨਹੀਂ ਥਾ ਤੇ ਚਲਾ ਜਾਊਂਗਾ ਇਹ ਜਿਹੜੇ ਮਨਸੂਬੇ ਆ ਇਹ ਸਾਡੇ ਪੰਜਾਬ ਦੇ ਲੋਕਾਂ ਨੂੰ ਇਹਨਾਂ ਦੇ ਬਿਲਕੁਲ ਫਿਰ ਕਰਨੇ ਚਾਹੀਦੇ ਇਹ ਪੰਜਾਬ ਦੇ ਉੱਤੇ ਕਬਜ਼ੇ ਜੜਿਆ ਕਮੀਆਂ ਕੋਸ਼ਾਂ ਨੇ ਪਹਿਲਾਂ ਹੀ ਸਾਡੀ ਸਰਕਾਰ ਤਾਂ ਦਿੱਲੀੋਂ ਚੱਲਦੀ ਪਈ ਐ ਤੇ ਹੁਣ ਕੇਚਰੀਆੜ ਰਾਜ ਸਭਾ ਦਾ ਮੈਂਬਰ ਵੀ ਲੈਣ ਦੇ ਸੁਪਨੇ ਲੈਣ ਲੱਗ ਪਿਆ ਇਸ ਕਰਕੇ ਇਕੱਠੇ ਹੋ ਕੇ ਪੰਜਾਬੀਆਂ ਨੂੰ ਤੇ ਇਹਨਾਂ ਨੂੰ ਰਸਤਾ ਜਿਹੜਾ ਉਹ